ਤੁਹਾਡਾ ਕੀ ਖਿਆਲ ਹੈ ਕਿ ਕਿਉਂ ਹੋਇਆ ਦੇਖੋ ਜਦੋਂ ਕੰਗਣਾ ਨੇ ਪਹਿਲਾ ਬਿਆਨ ਦਿੱਤਾ ਸੀ ਜਦੋਂ ਫਿਲਮੀ ਐਕਟਰ ਸੀ ਉਹਨਾਂ ਨੇ ਕਿਹਾ ਸੀਗਾ ਕਿ ਇਸਾਨੀ ਦੇ ਖਿਲਾਫ ਪੰਜਾਬ ਦੇ ਖਿਲਾਫ ਬੋਲੀ ਸੀ ਉਹ ਤਾਂ ਮੈਂ ਉਦੋਂ ਹੀ ਕਿਹਾ ਸੀਗਾ ਵੀ ਕੰਗਣਾ ਔਖਾ ਹੋ ਜੂ ਪੰਜਾਬ ਚ ਕੰਗਣਾ ਤਾਂ ਫਿਰ ਉਹਨੂੰ 에어ਪੋਰਟ ਦੇ ਉੱਤੇ ਥੱਫੜ ਵੀ ਪਈ ਸੀ ਗਲਤ ਜਾਣਬਾਜ਼ੀ ਕਰਕੇ ਭਾਵੇਂ ਕਿ ਅਸੀਂ ਇਸ ਗੱਲ ਦੇ ਹੱਕ ਨਹੀਂ ਆ ਕਿ ਉਹ ਜੇਕਰ ਮੈਂਬਰ ਆਫ ਪਾਰਲੀਮੈਂਟ ਹੋਵੇ ਤੇ ਉਹਦੇ ਇਸ ਤਰੀਕੇ ਦੇ ਨਾਲ ਖੜਾ ਹੋਵੇ ਪਰ ਉਸ ਦੀ ਜ਼ੁਬਾਨ ਦਾ ਹੀ ਰਸਤਾ ਜਿਸ ਤਰੀਕੇ ਦੇ ਨਾਲ ਉਹਨੇ ਬਿਆਨਬਾਜ਼ੀ ਪਿਛਲੇ ਸਮੇਂ 'ਚ ਕੀਤੀ ਹੈ ਪਹਿਲਾਂ ਉਹ ਕਿਸਾਨੀ ਖਿਲਾਫ ਪੰਜਾਬ ਖਿਲਾਫ ਮੰਤ ਖਿਲਾਫ ਫਿਰ ਹੁਣ ਜਿਵੇਂ ਸੰਤਾਂ ਦੇ ਖਿਲਾਫ ਉਸਨੇ ਬਿਆਨਬਾਜ਼ੀ ਕੀਤੀ ਔਰ ਇੱਕ ਐਮਰਜੈਂਸੀ ਫਿਲਮ ਜਿਹੜੀ ਆ ਉਹ ਬਣਾ ਕੇ ਉਹਦੇ ਵਿੱਚ ਸਿੱਖਾਂ ਦਾ ਗਲਤ ਅਕਸ ਜਿਹੜਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਸਮਝਦਾ ਕਿ ਅੱਜ ਕੰਗਣਾ ਜਿਹੜੀ ਆ ਉਹ ਆਪਣਾ ਤੋਰੀ ਫੁਲਕਾ ਚਲਾ ਰਹੀ ਆ ਉਨੇ ਆਪਣਾ ਤੋਰੀ ਫੁਲਕਾ ਬਣਾਇਆ ਆਪਣੀ ਫਿਲਮ ਅਸੀਂ ਪ੍ਰਮੋਸ਼ਨ ਕਰ ਰਹੀ ਹੈ ਪਰ ਉਹਨੂੰ ਇਹ ਨਹੀਂ ਪਤਾ ਕਿ ਦੇ ਨਾਲ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਮੈਂ ਜਿਹੜੀਆਂ ਉਹਨੂੰ ਛੱਟ ਲੱਗ ਰਹੀ ਹੈ ਸੰਤ ਜਰਨੈਲ ਸਿੰਘ ਨੂੰ ਸ੍ਰੀ ਅਕਾਲ ਪੁਰਖ ਸਾਹਿਬ ਤੋਂ 20ਵੀਂ ਸਦੀ ਦੇ ਮਹਾਨ ਸਿੱਖ ਦਾ ਖਿਤਾਬ ਦਿੱਤਾ ਗਿਆ ਪੂਰੀ ਕੌਮ ਉਹਨਾਂ ਨੂੰ ਸੰਤ ਸਪਾਈ ਮੰਨਦੀ ਹੈ ਉਹ ਕਹਿ ਰਹੀ ਹੈ ਕਿ 99% ਪੰਜਾਬ ਦੇ ਸਿੱਖ ਜਿਹੜੇ ਆ ਉਹ ਸੰਤਾਂ ਨੂੰ ਅਤਵਦੀ ਮੰਨਦੇ ਆ ਜਿਹੜਾ ਕੰਗਣਾ ਨੇ ਬਿਆਨ ਦਿੱਤਾ ਮੈਂ ਕੰਗਣਾ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ 99% ਤਾਂ ਛੱਡ ਪੂ पंजाब ਦੇ ਵਿੱਚੋਂ 99 ਸਿੱਖ ਖੜੇ ਕਰਦੇ ਜਿਹੜੇ ਸੰਤ ਜਰਨੈਲ ਸਿੰਘ ਦੇ ਖਿਲਾਫ ਹੋਣ 99 ਸਿੱਖ ਤਿਆਰ-ਬਰ-ਤਿਆਰ ਸਿੱਖ 99 ਪੰਜਾਬ ਦੇ ਖੜੇ ਕਰਕੇ ਦਿਖਾ ਦੇਵੇ ਇਹ ਗਲਤ ਬਿਆਨਬਾਜ਼ੀ ਜਿਹੜੀ ਆ ਕੰਗਣਾ ਕਰ ਰਹੀ ਆ ਉਹਨੂੰ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਅਮਨ ਸ਼ਾਂਤੀ ਨੂੰ ਆਪੂ ਲਾਭੂ ਨਹੀਂ ਲਵਣਾ ਚਾਹੀਦਾ ਉਹਦੀ ਪਾਰਟੀ ਨੂੰ ਉਹਦੀ ਲਗਾਮ ਜਿਹੜੀ ਆ ਉਹ ਖਿੱਚਣੀ ਚਾਹੀਦੀ ਆ ਤਾਂ ਪਹਿਲੇ ਭਾਰਤ ਦੇ ਘਟੋ ਘਟ ਪੰਜ 550 MP ਆ ਹੋਰ ਨਹੀਂ ਕੋਈ ਖਿਲਾਫ ਹੋਲਦਾ ਤੋ ਕੰਗਣਾ ਜਿਹੜੀ ਉਹ ਸਿਰਫ ਫਿਲਮਾਂ ਦੇ ਵਿੱਚੋਂ ਖੇਲ ਹੋ ਚੁੱਕੀ ਆ ਰਾਜਨੀਤੀ ਦੇ ਵਿੱਚ ਆ ਕੇ ਉਹ ਆਪਣੇ ਇਸ ਤਰੀਕੇ ਦੇ ਨਾਲ ਸਮਝਦੀ ਆ ਕਿ ਸ਼ਾਇਦ ਮੇਰਾ ਕੋਈ ਵਿਸ਼ੇਸ਼ ਥਾਂ ਬਣ ਜਾਊ ਪਰ ਮੈਂ ਉਹਨੂੰ ਕਹਿਣਾ ਚਾਹੁੰਦਾ ਕੰਗਣਾ ਨੂੰ ਕਿ ਤੈਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਹਮਾ ਚੋ ਦੇ ਲੋਕਾਂ ਨੇ ਜਿਨ੍ਹਾਂ ਲੋਕਾਂ ਨੇ ਤੈਨੂੰ ਵੋਟਾਂ ਪਾਈਆਂ ਉਹਨਾਂ ਦਾ ਜਾ ਕੇ ਵਿਕਾਸ ਕਰ ਉਹਨਾਂ ਲਈ ਕੋਈ ਗਰੰਟਾਂ ਲੈ ਕੇ ਜਾ ਕੇ ਕੋਈ ਸਕੂਲ ਕਾਲਜ ਕੋਈ ਹਸਪੀਟਲ ਖੋਲ੍ਹ ਕੋਈ ਬੇਰੋਜ਼ਗਾਰਾਂ ਨੂੰ ਨੌਕਰੀ ਦੇ ਉੱਤੇ ਕੋਈ ਸਟੇਡੀਅਮ ਬਣਾਏ ਜਾਣ ਨੌਜਵਾਨਾਂ ਦੀ ਟੇਡਾਂ ਵਾਸਤੇ ਵੀ ਇਹੋ ਜਿਹਾ ਕੰਮ ਆਪਣੇ ਹਲਕੇ ਦੇ ਲੋਕਾਂ ਦੀ ਕਰਨਾ ਚਾਹੀਦਾ ਇਸ ਤਰ੍ਹਾਂ ਦੀ ਗਲਤ ਬਿਆਨਬਾਜ਼ੀ ਕੰਗਣਾ ਨੂੰ ਨਹੀਂ ਕਰਨੀ ਚਾਹੀਦੀ ਸੰਜਰਨੈਲ ਸਿੰਘ ਖਾਲਸਾ ਪਿੰਡਰਾਵਾਲੇ ਸੰਤ ਸਿਪਾਹੀ ਸਾਰੀ ਕੌਮ ਮੰਨਦੀ ਆ ਦਸਤਮੀ ਟੱ ਸਾਡੇ 14ਵੇਂ ਮੁਕਤੀ ਹੋਏ ਉਹ ਕੌਮ ਦੇ ਸ਼ਹੀਦ ਆ ਤੇ ਸੰਤਾਂ ਨੂੰ ਅੰਗਣਾ ਵਰਗੀ ਇੱਕ ਐਕਟਰ ਦੇ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਆ ਮੈਨੂੰ ਸੋ ਇਸ ਕਾਰਨ ਕਰਕੇ ਕੰਗਣਾ ਨੂੰ ਇਹੋ ਜਿਹੇ ਬਿਆਨਬਾਜ਼ੀ ਜਨਨਾਂ ਤੋਂ ਗੁਰੇਜ਼ ਕਰਨਾ ਚਾਹੀਦਾ